ਮੇਰਾ ਨਾਮ ਆਸ਼ਾ ਰਾਣੀ ਹੈ। ਮੈਂ ਦਵਾਈ ਲੈਣ ਆਈ ਸੀ Hospital, ਸਿਵਲ Hospital, ਤੇ ਫਿਰ ਬਾਅਦ ਵਿੱਚ ਮੈਂ ਸ਼ਰਮਾ ਉਹਦੇ ਕੋਲ ਆਈ ਹਾਂ ਦਵਾਈ ਲੈਣ ਦੁਕਾਨ ਤੇ। ਉੱਥੇ ਇੱਕ ਬੰਦਾ ਖੜਾ ਸੀਗਾ, ਉਹਨੇ ਮੇਰੇ ਤੋਂ ਰਾਧਾ ਸੁਆਮੀ ਦਾ ਡੇਰਾ ਦਾ ਪੁੱਛਿਆ ਤੇ ਮੈਂ ਕਿਹਾ ਵੀ ਮੈਂ ਜਾਣਦੀ ਨਹੀਂ, ਮੈਨੂੰ ਨਹੀਂ ਪਤਾ ਕਿੱਥੇ ਹੈਗਾ। ਫਿਰ ਮੈਂ ਸੜਕ ਕ੍ਰੋਸ ਕਰਕੇ Hospital, ਮੈਂ ਕਿਹਾ ਮੈਂ ਤਾਂ ਦਵਾਈ ਲੈਣ ਆਈ ਹਾਂ, ਮੈਂ ਤਾਂ ਡਾਕਟਰ ਨੂੰ ਦਵਾਈ ਦਿਖਾਉਣ ਜਾਣਾ। ਤੇ ਜਾਣ ਲੱਗੀ ਹਾਂ ਤੇ ਪਿੱਛੋਂ ਇੱਕ lady ਨੇ ਮੈਨੂੰ ਆਵਾਜ਼ ਮਾਰ ਕੇ ਬੁਲਾ ਲਿਆ ਵਾਪਸ ਵੀ ਰੁਕੋ ਰੁਕੋ। ਮੈਂ ਕਿਹਾ ਨਹੀਂ, ਮੈਂ ਨਹੀਂ ਆਣਾ, ਤੁਸੀਂ ਆ ਜਾਓ। ਉਹ ਮੇਰੇ ਵੱਲ ਆ ਗਈ, ਉਹ ਕਹਿੰਦੀ ਇਹ ਤਾਂ ਬਹੁਤ ਪਹੁੰਚੇ ਹੋਏ ਬਾਬਾ ਜੀ ਨੇ, ਇਹ ਬਹੁਤ ਕਰਨੀ ਵਾਲੇ ਨੇ, ਇਹ ਐਦਾਂ ਕਰ ਦਿੰਦੇ ਨੇ, ਬੰਦੇ ਨੂੰ ਤਾਰ ਦਿੰਦੇ ਨੇ, ਤੁਹਾਡੇ ਵੀ ਸਾਰੇ ਕੰਮ ਹੋ ਜਾਣਗੇ, ਸਿੱਧੇ ਪੈਣਗੇ, ਸਭ ਕੁਝ ਹੋਏਗਾ। ਹੈਂ, ਤੁਸੀਂ ਇੱਕ ਵਾਰੀ ਮੈਨੂੰ ਵੀ ਇਹਨਾਂ ਤੋਂ ਕਹਿ ਕੇ ਤਾਂ ਮੈਨੂੰ ਵੀ ਕੁਝ ਦਵਾ ਦਿਓ। ਮੈਂ ਕਿਹਾ ਮੈਂ ਕਿਹੜਾ ਜਾਣਦੀ ਹਾਂ, ਤੁਸੀਂ ਜਾ ਕੇ ਗੱਲ ਕਰ ਲਓ। ਆਖੇ ਨਹੀਂ, ਤੁਸੀਂ ਤੁਹਾਡੇ ਨਾਲ ਗੱਲ ਕੀਤੀ ਹੈ, ਮੈਨੂੰ ਤਾਂ ਮੈਂ ਦੋ ਵਾਰੀ ਬੁਲਾਇਆ, ਮੇਰੇ ਨਾਲ ਬੋਲੇ ਨਹੀਂ, ਤੇ ਤੁਸੀਂ ਭੈਣ ਜੀ ਕਹਿ ਕੇ ਮੇਰਾ ਵੀ ਕੰਮ ਕਰਾ ਦਿਓ। ਮੈਂ ਕਿਹਾ ਮੈਂ ਤਾਂ ਆਪ ਨਹੀਂ ਜਾਣਦੀ, ਮੈਨੂੰ ਕੀ ਪਤਾ ਕੌਣ ਨੇ। ਮੈਂ ਕਿਹਾ ਉਹ ਸਤਸੰਗ ਦਾ ਪੁੱਛਦੇ ਨੇ। ਕਹਿੰਦੀ ਨਹੀਂ, ਇਹ ਸਤਸੰਗ ਘਰ ਹੈਗਾ ਅੱਡੇ ਵਾਲੇ ਪਾਸੇ। ਮੈਂ ਕਿਹਾ ਵੀ ਤੁਸੀਂ ਉਹਨਾਂ ਨੂੰ ਦੱਸ ਦਿਓ, ਉਹ ਵਿਚਾਰੇ ਬਜ਼ੁਰਗ ਪਰੇਸ਼ਾਨ ਹੋ ਰਹੇ ਨੇ, ਮੈਨੂੰ ਨਹੀਂ ਸੀ ਪਤਾ। ਤੇ ਉਹਨੇ ਫਿਰ ਇੰਨੇ 'ਚ ਉਹ ਬਜ਼ੁਰਗ ਫੇਰ ਵਾਪਸ ਆ ਗਏ, ਉਹਨੇ ਜਨਾਨੀ ਨੇ ਹੱਥ ਮਾਰਿਆ, ਉਹ ਸਾਡੇ ਵੱਲ ਆ ਗਏ। ਫਿਰ ਇਹਨਾਂ ਨੇ ਪਤਾ ਨਹੀਂ ਮੈਨੂੰ ਕੀ ਕਿਹਾ, ਕੀ ਕੀਤਾ, ਕੀ ਨਹੀਂ, ਮੈਨੂੰ ਨਹੀਂ ਪਤਾ। ਫਿਰ ਕਹਿੰਦੇ ਚਲੋ ਫਿਰ ਆਪਾਂ ਪਿੰਡ, ਤੁਹਾਡੇ ਕੋਲ ਪੈਸੇ? ਮੈਂ ਕਿਹਾ ਬੱਚੇ ਦੇ ਪੈਸੇ ਘਰ ਹੀ ਹੈ, ਮੈਂ ਤਾਂ ਉਹਨੇ ਕੀ ਲਿਆਈ ਹਾਂ, ਦਵਾਈ ਲੈਣ ਆਈ ਹਾਂ, 2-3 ਹਜ਼ਾਰ ਹੀ ਲਿਆਈ ਹਾਂ ਵੀ ਜੇ ਡਾਕਟਰ ਨੇ ਦਵਾਈ, ਮੈਂ ਕਿਹਾ ਦਵਾਈਆਂ ਮਹਿੰਗੀਆਂ ਆਉਂਦੀਆਂ ਮੇਰੀਆਂ, ਤੇ 2000 ਹੈ ਮੇਰੇ ਕੋਲ। ਮੈਂ ਕਿਹਾ, ਕਹਿੰਦਾ ਬਾਕੀ? ਮੈਂ ਕਿਹਾ ਪੈਸੇ ਤਾਂ ਘਰ ਹੀ ਹੁੰਦੇ ਨੇ, ਮੈਂ ਕਿਹੜਾ ਲਿਆਈ ਆ। ਕਹਿੰਦੇ ਚਲੋ ਫਿਰ ਘਰ ਚੱਲਦੇ ਆ, ਤੁਹਾਡੀ ਬਰਕਤ ਹੋ ਜਾਏਗੀ ਬਹੁਤ ਜ਼ਿਆਦਾ, ਤੁਹਾਡਾ ਸਭ ਕੁਝ ਵਧੇਗਾ, ਕਾਰੋਬਾਰ ਵੀ ਵਧੇਗਾ ਫੁੱਲੇਗਾ। ਕਹਿ ਕੇ ਆਟੋ ਕੀਤਾ ਇੱਥੋਂ ਸਾਲਮ ਆਉਣ ਜਾਣ ਦਾ, ਵੀ ਅਸੀਂ ਵਾਪਸ ਵੀ ਇੱਥੇ ਆਣਾ। ਉਹਨੇ ਭਾਈ ਨੇ ਪੁੱਛਿਆ ਕਿੰਨੀ ਦੇਰ ਲਾਓਗੇ ਤੁਸੀਂ ਉੱਥੇ ਘਰ? ਅਸੀਂ ਕਿਹਾ 10 ਕੁ ਮਿੰਟ ਲੱਗਣੇ ਸਾਰੇ। ਘਰ ਜਾ ਕੇ ਉਹਨਾਂ ਮੇਰੇ ਤੋਂ ਮੇਰੇ ਘਰ ਦੀ ਚਾਬੀ ਲਈ, ਉਹਨੂੰ ਫੂਕਾਂ ਫਾਕਾਂ ਮਾਰੀਆਂ, ਮੈਂ ਗੇਟ ਖੋਲ੍ਹਿਆ, ਅੰਦਰ ਗਏ ਆ। ਅੰਦਰ ਬੈਠ ਕੇ ਉਹਨਾਂ ਨੇ ਪਾਣੀ ਦੇ ਛਿੱਟੇ ਦਿੱਤੇ ਮੇਰੇ ਕਮਰੇ 'ਚ ਵੀ ਸਾਰੇ। ਉਹਨਾਂ ਦੇ ਸਾਹਮਣੇ ਕਹਿੰਦੇ ਪੈਸੇ ਕੱਢੋ ਕਿੱਥੇ। ਮੈਂ ਅਲਮਾਰੀ ਖੋਲੀ, ਮੁੰਡੇ ਦੀ ਜਿੰਨੀ ਕਮਾਈ ਸੀਗੀ, ਜੋ ਇਹਨੇ ਪੈਸੇ ਰੱਖੇ ਸੀ ਦੁਕਾਨ ਦੀ ਸੇਲ, ਉਹ ਸਾਰੀ ਕੱਢ ਕੇ ਮੈਂ ਦੇ ਦਿੱਤੀ। ਮੈਂ ਕਿਹਾ ਆਹੀ ਹੈ, ਮੈਂ ਅਲੱਗ-ਅਲੱਗ ਰੱਖੀ। ਕਹਿੰਦਾ ਇਦਾਂ ਨਹੀਂ, ਇੱਕ ਲਿਫਾਫੇ 'ਚ ਪਾ ਦਿਓ ਸਾਰੇ। ਉਹ ਹੋਣੇ 2 ਲੱਖ ਰੁਪਈਆ। ਤੇ ਫੇਰ ਕਹਿੰਦਾ ਨਹੀਂ, ਜਿਹੜੇ ਹੋਰ ਆ ਉਹ ਵੀ ਦੇ ਦਿਓ। ਤੇ ਉਹ 1.5 ਲੱਖ ਰੁਪਇਆ ਦੂਜੇ ਕਮਰੇ 'ਚ ਰੱਖਿਆ ਹੋਇਆ ਸੀਗਾ, ਵੀ ਚਲੋ ਨਵੇਂ ਨੋਟ ਜਿੱਦਾਂ ਕਹਿੰਦੇ ਵੀ ਵਾਰਨੇ ਕਰਨ ਲਈ ਮੈਂ ਲਿਆਂਦੇ ਹੋਏ ਸੀ, ਬੈਂਕ ਤੋਂ ਲਏ ਹੋਏ ਸੀਗੇ। 1.5 ਲੱਖ ਰੁਪਈਆ ਉਹ ਸੀਗਾ, ਉਹ ਵੀ ਸਾਰਾ ਦੇ ਦਿੱਤਾ। 1.5, 2-2.5 ਲੱਖ ਰੁਪਈਆ ਇੱਕ ਪਰਸ 'ਚ ਅਲੱਗ ਸੀਗੇ, ਉਹ ਵੀ ਕਹਿੰਦਾ ਸਾਰੇ ਦੇ ਦਿਓ ਜਿੰਨੇ ਵੀ ਹੈਗੇ, ਰੱਖਿਓ ਨਾ ਬਿਲਕੁਲ। ਕਹਿੰਦਾ ਨਹੀਂ ਤਾਂ ਫਿਰ ਤੁਹਾਡਾ ਉਹ ਕੰਮ ਸਹੀ ਨਹੀਂ ਚੱਲਣਾ, ਸਾਰੇ ਪੈਸੇ ਜਿੰਨੇ ਹੈਗੇ, ਜੋ ਗੋਲਡ ਆ ਉਹ ਵੀ। ਮੈਂ ਕਿਹਾ ਗੋਲਡ ਤਾਂ ਸਾਡਾ ਘਰ ਹੁੰਦਾ ਹੀ ਨਹੀਂ, ਅਸੀਂ ਰੱਖਿਆ ਹੀ ਨਹੀਂ ਗੋਲਡ ਤਾਂ ਸਾਰਾ। ਮੈਂ ਕਿਹਾ ਉੱਥੇ ਹੈ, ਨਾਲੇ ਮੇਰਾ ਨਹੀਂ ਹੈ, ਕੁੜੀ ਦਾ ਵੀ ਹੈ, ਬੱਚਿਆਂ ਦਾ। ਕਹਿੰਦਾ ਸਾਰਾ ਕੱਢੋ ਤੇ ਤੁਹਾਡਾ ਸਾਰਾ ਕੁਝ ਹੋ ਜਾਏਗਾ ਵਧੀਆ।
ਵਾਧੂ ਹੋਏਗਾ, ਬਰਕਤ ਪਊਗੀ। ਮੈਨੂੰ ਨਹੀਂ ਪਤਾ ਉਹਨਾਂ ਨੇ ਕੀ ਕੀਤਾ ਕੀ ਨਹੀਂ। ਲੋਕਰ ਦੀ ਚਾਬੀ ਘਰ ਸੀਗੀ, ਉਹ ਮੈਨੂੰ ਕਹਿੰਦੇ ਵੀ ਲੋਕਰ ਦੀ ਚਾਬੀ ਲੈ ਲਓ, ਛੇਤੀ ਕਰੋ, ਅਸੀਂ ਜਾਣਾ, ਸਾਨੂੰ ਸਾਡੇ ਮਹਾਰਾਜ ਦਾ ਬੁਲਾਵਾ ਆਂਦਾ ਪਿਆ। ਅੱਛਾ, ਮੈਂ ਕਿਹਾ ਮੇਰਾ ਦਿਮਾਗ ਨਹੀਂ ਕੰਮ ਕਰਦਾ, ਮੈਨੂੰ ਨਹੀਂ ਪਤਾ ਮੈਂ ਕਿੱਥੇ ਰੱਖੀ ਹੈ, ਮੈਂ ਥੈਲਾ ਧੋਤਾ ਸੀਗਾ। ਫਿਰ ਲੋਕਰ ਦੀ ਚਾਬੀ ਲੱਭੀ ਬੇਟੇ, ਉੱਦਾਂ ਹੀ ਘਰ ਸਾਰਾ ਖੁੱਲਾ ਛੱਡ ਕੇ ਉਹਨਾਂ ਦੇ ਨਾਲ ਮੈਂ ਵਾਪਸ ਫੇਰ ਆ ਗਈ ਹਾਂ ਸ਼ਹਿਰ। ਇੱਥੇ ਬੈਂਕ ਲਾਗੇ ਉਤਰੇ ਆ ਤੇ ਬੈਂਕ ਅੰਦਰ ਗਈ ਆ ਲੋਕਰ ਖੋਲਣ, ਉਹ ਬਾਹਰ ਖੜੇ ਹੋ ਗਏ ਦੋਨੋਂ, ਜਨਾਨੀ ਵੀ ਤੇ ਬੰਦਾ ਵੀ। ਜਨਾਨੀ ਨੇ ਦੋ ਵਾਰੀ ਇੱਥੋਂ ਫੋਨ ਕੀਤਾ, ਕਹਿੰਦੀ ਮੇਰਾ ਭਰਾ ਇੱਥੇ ਰਹਿੰਦਾ। ਮੈਂ ਕਿਹਾ ਤੂੰ ਆਪਣਾ ਨੰਬਰ ਦੇ ਦੇ ਮੈਨੂੰ, ਵੀ ਚੱਲ ਜੇ ਕੋਈ ਗੱਲ ਹੋਏਗੀ ਬੰਦਾ ਕਰ ਲੈਂਦਾ ਹੈ। ਕਹਿੰਦੀ ਅੱਛਾ। ਉਹਨੇ ਨੰਬਰ ਵੀ ਨਹੀਂ ਦਿੱਤਾ, ਕੋਈ ਗੱਲ ਨਹੀਂ ਹੋਈ ਸਾਡੀ। ਤੇ ਫਿਰ ਉਹ ਬੈਂਕ 'ਚ ਗਈ ਆ, ਉਹ ਕਹਿੰਦੇ ਲੰਚ ਟਾਈਮ ਹੋਇਆ ਆਂਟੀ, ਉਦੋਂ 2:35 ਹੋਏ ਸੀਗੇ, ਵੀ 3 ਵਜੇ ਖੁੱਲਣਾ, ਤੁਸੀਂ 3 ਵਜੇ ਆ ਜਿਓ। ਫਿਰ ਮੈਂ ਕਿਹਾ ਚਲ ਮੈਂ ਫੋਟੋ ਖਿਚਾਣੀ ਆਪਣੀ। ਫਿਰ ਮੈਂ ਫੂਜੀ ਵਾਲਿਆਂ ਦੇ ਚਲੇ ਗਈ, ਉੱਥੋਂ ਮੈਂ ਆਪਣੀ ਪਾਸਪੋਰਟ ਸਾਈਜ਼ ਫੋਟੋ ਖਿਚਾਈ ਵੀ ਫਾਰਮਾਂ ਤੇ ਲੱਗਣੀ ਹੈ। ਹੈਂ, ਕਹਿੰਦਾ ਕਿਹੜੇ ਫਾਰਮ ਹੈ? ਮੈਂ ਕਿਹਾ ਵੀ ਸਾਨੂੰ ਇੱਥੇ ਗੌਰਮੈਂਟ ਵੱਲੋਂ ਕਹਿੰਦੇ ਵੀ ਬਾਲਿਆਂ ਦਾ ਘਰ ਹੈ ਜਿਨ੍ਹਾਂ ਦਾ, ਉਹਨਾਂ ਨੂੰ ਪੈਸੇ ਮਿਲਣੇ, ਵੀ ਫਾਰਮ ਭਰ ਦਿਓ। ਤੇ ਮੈਂ ਕਿਹਾ ਮੈਂ ਤਾਂ ਉਹਦੇ ਵਾਸਤੇ ਫੋਟੋ ਕਰਾਣੀ ਹੈ। ਕਹਿੰਦਾ ਅੱਛਾ, ਤੁਸੀਂ ਕਰਾ ਲਈ? ਮੈਂ ਕਿਹਾ ਹਾਂ, ਮੈਂ ਕਰਾ ਲਈ। ਫਿਰ ਆ ਕੇ ਉਹਨਾਂ ਨੇ ਕਹਿੰਦਾ ਚਲੋ ਇੱਧਰ ਆਏ ਅੱਗੇ ਜੂਸ ਦੀ ਰੇਹੜੀ ਤੇ, ਕਹਿੰਦਾ ਚਲੋ ਜੂਸ ਪੀਨੇ ਆ। ਹੈਂ, ਮੈਂ ਕਿਹਾ ਚਲੋ ਜੂਸ ਪੀ ਲਓ। ਮੈਂ ਉਹਨਾਂ ਨੂੰ ਵੀ ਪਿਆਇਆ, ਮੈਂ ਵੀ ਪੀਤਾ। ਫਿਰ ਇਹਨੇ ਬੈਠੇ ਬੈਠੇ ਉੱਥੇ 15 ਮਿੰਟ ਅਸੀਂ ਬੈਠੇ ਰਹੇ ਤੇ ਉਹ ਜਨਾਨੀ ਕਹਿੰਦੀ ਵੀ ਕਹੋ ਭਾਈ ਕਵੇ ਮੈਨੂੰ ਦੇਰ ਹੁੰਦੀ ਹੈ, ਮੈਂ ਜਾਣਾ ਹੈ। ਤੇ ਮੈਂ ਕਿਹਾ ਵੀ 3 ਵਜੇ ਖੁੱਲੂਗਾ ਹੁਣ ਲੋਕਰ ਤਾਂ ਹੀ ਖੁੱਲਣਾ। ਕਹਿੰਦਾ ਉਹ ਕਹਿੰਦੀ 3 ਵੱਜ ਗਏ ਭੈਣ ਜੀ। ਉਹਨੂੰ ਕਹਿੰਦਾ ਤੂੰ ਨਾਲ ਚੱਲ ਜਾ। ਮੈਂ ਕਿਹਾ ਇਹਨੇ ਕੀ ਕਰਨਾ ਨਾਲ ਜਾ ਕੇ, ਮੈਂ ਆਪੇ ਲਿਆਣੇ। ਆਖੇ ਨਹੀਂ, ਇਹ ਖੜ ਜੂਗੀ ਬਾਹਰ। ਉਹ ਬਾਹਰ ਖੜੀ ਰਹੀ, ਮੈਨੂੰ ਨਹੀਂ ਪਤਾ ਉਹਨੇ ਫੋਨ ਕੀਤਾ ਤੇ ਜੂਸ ਵਾਲੀ ਰੇਹੜੀ ਤੇ ਉਦੋਂ ਫੇਰ ਕੋਈ ਭਾਈ ਆਇਆ ਮੋਟਰਸਾਈਕਲ ਤੇ, ਉਹ ਉਹਦੇ ਨਾਲ ਚਲਾ ਗਿਆ ਭਾਈ, ਮੈਨੂੰ ਨਹੀਂ ਪਤਾ। ਮੈਂ 3 ਵਜੇ ਬੈਂਕ ਚੋਂ ਲੋਕਰ ਖੋਲ ਕੇ ਪੈਸੇ ਕਢਾ ਕੇ ਲਈ। ਮੇਰੇ ਮੁੰਡੇ ਦਾ ਵੀ ਫੋਨ ਆਇਆ ਵੀ ਮੰਮੀ ਤੂੰ ਬੈਂਕ ਆਈ ਹੈ, ਤੂੰ ਕਿੱਥੇ ਹੈ? ਮੈਂ ਕਿਹਾ ਮੈਂ ਸ਼ਹਿਰ ਆਈ ਸੀਗੀ। ਕਹਿੰਦਾ ਬੈਂਕ ਕੀ ਕਰਦੇ ਹੋ? ਮੈਂ ਕਿਹਾ ਮੈਂ ਉਹਨੂੰ ਝੂਠ ਬੋਲਤਾ ਵੀ ਮੈਂ ਐਂਟਰੀ ਕਰਾਉਣ ਆਈ ਆ, ਤੇ ਮੈਂ ਉਹਨੂੰ ਸੱਚ ਨਹੀਂ ਦੱਸਿਆ ਕੁਝ ਵੀ ਮੈਂ ਘਰੋਂ ਪੈਸੇ ਲਿਆਈ ਆ ਜਾਂ ਤੇਰੇ ਵੀ ਪੈਸੇ ਦੇ ਦਿੱਤੇ ਆਪਣੇ ਵੀ ਜਾਂ ਮੇਰੇ ਨਾਲ ਇਹ ਹੋ ਰਿਹਾ। ਮੈਨੂੰ ਪਤਾ ਹੀ ਨਹੀਂ ਮੈਂ ਕੀ ਕਰ ਰਹੀ ਆ, ਕੁਝ ਨਹੀਂ ਮੈਨੂੰ ਮਤਲਬ ਪਤਾ ਲੱਗਿਆ। ਨਹੀਂ ਤੇ ਮੈਂ ਤਾਂ ਕਦੀ ਕਿਸੇ ਨੂੰ ਰੁਪਈਆ ਨਹੀਂ ਦਿੰਦੀ। ਤੇ ਉਹ ਮੇਰੇ ਤੋਂ ਸਾਰੇ ਪੈਸੇ ਵੀ, ਫਿਰ ਮੈਂ ਗਹਿਣੇ ਸਾਰੇ ਜਿੰਨੇ, ਕਹਿੰਦਾ ਛੱਡਣਾ ਨਹੀਂ ਕੁਝ ਵੀ, ਸਾਰੇ ਗਹਿਣੇ ਕੱਢ ਲਿਆਈ ਜਿੰਨੇ ਵੀ ਸੀਗੇ। ਕਹਿੰਦਾ ਉਹਦੇ ਚ ਲਿਫਾਫੇ ਚ ਪਾ ਕੇ ਲਿਆਇਓ। ਮੈਂ ਲਿਫਾਫੇ ਚ ਹੀ ਪਾ ਕੇ ਲਿਆਈ ਆ। ਉਹਨੇ ਥੈਲੇ ਚ ਉਸੇ ਚ ਹੀ ਪਾ ਲਿਆ ਜਿਹਦੇ ਚ ਪੈਸੇ ਸੀਗੇ। ਫਿਰ ਜਿਹੜਾ ਮੇਰੇ ਕੋਲ ਪੈਸੇ ਵਾਲਾ ਪਰਸ ਸੀਗਾ ਛੋਟਾ, ਉਹਦੇ ਚ 4-5 ਹਜ਼ਾਰ ਰੁਪਇਆ ਉਹਦੇ ਚ ਸੀਗਾ। ਕਹਿੰਦਾ ਇਹ ਵੀ ਇਹਦੇ ਵਿੱਚ ਹੀ ਪਾ ਦਿਓ। ਮੈਂ ਕਿਹਾ ਇਹਦੇ ਚ ਤਾਂ ਮੈਂ ਵਰਤਦੀ ਆ, ਵੀ ਇਹ ਹੀ ਦੇਣੇ ਜੂਸ ਵਾਲੇ ਨੂੰ ਵੀ ਉਹ ਚ ਹੀ ਦਿੱਤੇ। ਕਹਿੰਦਾ ਨਹੀਂ, ਹੁਣ ਇਹਨੂੰ ਵੀ ਇਹਦੇ ਚ ਹੀ ਪਾ ਦਿਓ ਲਿਫਾਫੇ ਚ।
ਕਿੰਨੇ ਕੁ ਦੀ ਤੁਹਾਡੇ ਨਾਲ ਠੱਗੀ ਵੱਜ ਗਈ? ਕਿੰਨਾ ਸੋਨਾ ਸੀ ਤੇ ਕਿੰਨੇ ਪੈਸੇ ਸੀ?
ਸੋਨਾ ਭਾਜੀ ਹੋਣਾ 15 ਕੁ ਤੋਲੇ ਤੱਕ, ਸਾਰੇ ਗਹਿਣੇ ਜੋ ਵੀ ਸੀਗਾ ਬੱਚੇ ਦੇ ਜਿੱਦਾਂ ਛੋਟੇ।
ਸੀਗੇ?
ਪੈਸੇ 4, 4.5 ਲੱਖ ਰੁਪਈਆ ਕੈਸ਼।
ਉਹਨਾਂ ਦਾ ਕੋਈ ਖਵਾਇਆ ਸੀ ਤੁਹਾਡੇ ਉੱਤੇ ਕੋਈ ਪਾਇਆ ਸੀ, ਕੀ ਕੀਤਾ ਸੀ?
ਪਤਾ ਨਹੀਂ, ਫੂਕਾਂ ਹੀ ਮਾਰਦਾ ਗਿਆ, ਫੂਕਾਂ ਮਾਰੀਆਂ ਸੀ, ਆਪਣੇ ਨਾਲ ਬਿਠਾਇਆ ਸੀ ਸੀਟ ਤੇ। ਮੈਨੂੰ ਨਹੀਂ ਪਤਾ ਉਹਨੇ ਕੀ ਕੀਤਾ ਕੀ ਨਹੀਂ।
ਬਸ।
ਤੇ ਪੁਲਿਸ ਨੇ ਕੀ ਕਾਰਵਾਈ ਕੀਤੀ ਉਹ? ਕਿੰਨੇ ਵਜੇ ਦੀ ਘਟਨਾ ਹੈ?
ਇਹ ਦੁਪਹਿਰੇ 3 ਵਜੇ ਹੋਈ। ਫਿਰ ਮੈਂ ਮੰਦਰ ਤੱਕ ਗਈ ਆ ਪ੍ਰਿੰਸ ਨੂੰ ਦੇਖਣ, ਮੈਨੂੰ ਉੱਥੇ ਦਿਖਿਆ ਨਹੀਂ। ਫੋਨ ਮੈਂ ਇਹਨੂੰ ਕੀਤਾ ਨਹੀਂ ਡਰਦੀ ਨੇ।
ਪੁਲਿਸ ਨੇ ਕੀ ਕਾਰਵਾਈ ਕੀਤੀ?
ਕੁਛ ਨਹੀਂ ਕੀਤੀ, ਉੱਥੇ ਰਿਪੋਰਟ ਹੀ ਲਿਖਾਈ। ਇੱਥੇ ਪੀਸੀਆਰ ਵਾਲਿਆਂ ਨੂੰ ਫੋਨ ਕਰਾਇਆ ਸੀ ਜੂਸ ਵਾਲਿਆਂ ਨੇ। ਤੇ ਉਹ ਫਿਰ ਪੀਸੀਆਰ ਵਾਲੇ ਆਏ, ਉਹਨਾਂ ਨੇ ਸਾਨੂੰ ਕਹਿੰਦੇ ਤੁਸੀਂ ਨਾ ਇੱਥੇ ਸਦਰ 'ਚ ਚਲੇ ਜਾਓ, ਤੁਹਾਡੇ ਪਿੰਡ ਨੂੰ ਉਹ ਥਾਣਾ ਲੱਗਦਾ, ਉੱਥੇ ਤੁਸੀਂ ਨਾਮ ਪਤਾ ਨਹੀਂ ਕੀ ਦੱਸਿਆ ਸੀ, ਉਹਦੇ ਕੋਲ ਚਲੇ ਜਾਓ, ਉਹਨਾਂ ਨੇ ਲਿਖਣੀ ਆ।
ਕੋਈ FIR ਹੋਈ ਤੁਹਾਡੀ ਹੁਣ?
ਹਾਂਜੀ, ਅਸੀਂ ਆਪਣੇ ਵੱਲੋਂ ਲਿਖਾਤੀ, ਹੁਣ ਪਤਾ ਨਹੀਂ ਉਹਨਾਂ ਨੇ ਲਿਖੀ ਕਿ ਨਹੀਂ। ਇਹ ਗੱਲ ਹੋਈ ਆ। ਬਾਕੀ ਹੱਥੀ ਮੇਰੇ ਤੋਂ ਸਾਰਾ ਕੁਝ ਹੀ ਲੈ ਗਏ ਉਹ, ਥੈਲੇ ਦਾ ਥੈਲਾ। ਮੈਨੂੰ ਕਹਿੰਦਾ 10 ਕਦਮ ਜਾ ਕੇ ਵਾਪਸ ਆਓ, ਤੇ ਮੈਂ ਮਤਲਬ ਹਲੇ ਆਹ ਜਿਹੜੀ ਦੁਕਾਨ ਆ ਕੋਨੇ ਵਾਲੀ, ਇੱਥੇ ਹੀ ਪਹੁੰਚੀ ਆ ਤੇ ਮੇਰੇ ਦਿਮਾਗ 'ਚ ਇੱਕਦਮ ਆਇਆ ਹੈ ਜੋ ਮਾਲਕ ਨੇ ਕਰਨਾ ਉਹ ਹੋਣਾ। ਮੈਂ ਪਿੱਛੇ ਮੁੜੀ ਵੀ ਮੈਂ ਉਹਨਾਂ ਨੂੰ ਜਾਣਦੀ।